ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਬਹੁਤ ਬਹੁਤ ਧੰਨਵਾਦ ਦੁਨੀਆ ਭਰ ਦੇ ਪੰਜਾਬੀਆਂ ਦਾ।
ਡੱਲਾ ਜੀ, ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਦੇ ਰਾਜ ਵੇਲੇ ਜਦੋਂ ਮੁੱਖ ਮੰਤਰੀ ਸੀ ਤਾਂ ਪੰਜਾਬ ਦੇ ਵਿੱਚ ਬਠਿੰਡਾ ਥਰਮਲ ਪਲਾਂਟ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਸੀ, ਪਰ ਹੁਣ ਮੌਜੂਦਾ ਸਰਕਾਰ ਦੀ ਗੱਲ ਕਰੀਏ, ਭਗਵੰਤ ਮਾਨ ਦੀ ਸਰਕਾਰ ਦੀ ਗੱਲ ਕਰੀਏ ਤੇ ਇੱਕ ਪ੍ਰਾਈਵੇਟ ਥਰਮਲ ਪਲਾਂਟ ਜੋ ਹੈ ਖਰੀਦਿਆ ਜਾਂਦਾ ਹੈ। ਸੋ ਇਹ ਸਥਿਤੀਆਂ ਬਦਲਦੀਆਂ ਜਿਸ ਤਰੀਕੇ ਨਾਲ ਦਿਖ ਰਹੀਆਂ ਨੇ, ਗੱਲ ਆਪਾਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋ ਗਈ ਹੈ ਕਰੀਏ, ਜੋ ਸਥਿਤੀਆਂ ਬਦਲੀਆਂ ਜੇਕਰ ਗੱਲ ਕਰੀਏ ਤਾਂ ਭਗਵੰਤ ਮਾਨ ਦੇ ਰਾਜ ਵਿੱਚ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਜਾਂਦਾ ਹੈ ਜੋ ਕਿ ਪੰਜ ਸੌ ਚਾਲੀ ਮੈਗਾਵਾਟ ਬਿਜਲੀ ਜਿਸ ਨੇ ਪੈਦਾ ਕਰਨੀ ਹੈ। ਸੋ ਜੋ ਪਹਿਲਾਂ ਮਹਿੰਗੇ ਪੀਪੀਏ ਸੀ, ਪਾਵਰ ਪਰਚੇਜ਼ ਐਗਰੀਮੈਂਟ ਸੀ, ਉਹਨਾਂ ਦੇ ਉਲਟ ਪੁੱਠਾ ਗੇਅਰ ਪਾ ਕੇ ਥਰਮਲ ਪਲਾਂਟ ਨੂੰ ਖਰੀਦਣਾ, ਇਹ ਜਿਹੜਾ ਫੈਸਲਾ ਹੈ ਇਸ ਨੂੰ ਕਿਵੇਂ ਵੇਖਦੇ ਹੋ ਔਰ ਇਹ ਜਿਹੜੀਆਂ ਬਦਲਦੀਆਂ ਸਿਆਸੀ ਸਥਿਤੀਆਂ ਨੇ ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਇੱਕ ਜਨਵਰੀ ਦਾ ਜਿਹੜਾ ਦਿਨ ਸੀ ਕੱਲ੍ਹ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੱਡਾ ਤੋਹਫਾ ਪੰਜਾਬੀਆਂ ਨੂੰ ਦਿੱਤਾ ਹੈ। ਬਹੁਤ ਘੱਟ ਅਜਿਹਾ ਹੁੰਦਾ ਹੈ ਜਦੋਂ ਸਰਕਾਰ ਕੋਈ ਪ੍ਰਾਈਵੇਟ ਕੰਪਨੀ ਖਰੀਦੇ। ਉਹ ਇੱਕ ਕੰਪਨੀ ਖਰੀਦੀ ਗਈ ਹੈ ਬਿਜਲੀ ਦੀ ਔਰ ਥਰਮਲ ਪਲਾਂਟ ਜੀਵੀ ਜੀਵੀਕੇ ਦਾ ਜਿਹੜਾ ਥਰਮਲ ਪਲਾਂਟ ਸੀ, ਬਿਜਲੀ ਤਾਪ ਘਰ ਜਿਹਨੂੰ ਸਧਾਰਨ ਸ਼ਬਦਾਂ 'ਚ ਕਹੀਏ, ਉਹ ਪੰਜਾਬ ਸਰਕਾਰ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦਾ ਖਰੀਦ ਲਿਆ ਔਰ ਪੰਜ ਸੌ ਚਾਲੀ ਮੈਗਾਵਾਟ ਇਹਦੇ ਨਾਲ ਬਿਜਲੀ ਦਾ ਉਤਪਾਦਨ ਹੋਏਗਾ। ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਸਰਕਾਰ ਨੇ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਉਹਦੇ ਨਾਲ ਪੰਜਾਬ ਦੇ ਵਿੱਚ ਬਿਜਲੀ ਦੇ ਮਸਲੇ ਤੇ ਭਗਵੰਤ ਮਾਨ ਇੱਕ ਨਵੀਂ ਤਰ੍ਹਾਂ ਦੀ ਰੀਤ ਖੜ੍ਹੀ ਕਰ ਗਏ। ਮੈਂ ਗੱਲ ਕੈਪਟਨ ਅਮਰਿੰਦਰ ਦੇ ਰਾਜ ਦੀ ਕਰਦਾ। ਬਹੁਤ ਸਾਰੇ ਕਾਂਗਰਸ ਦੇ ਲੀਡਰ ਲਗਾਤਾਰ ਬਿਜਲੀ, ਮੁਫਤ ਬਿਜਲੀ ਤੇ ਸਵਾਲ ਖੜ੍ਹੇ ਕਰ ਰਹੇ ਸੀ। ਕੋਈ ਵੀ ਕਿਸੇ ਵੀ ਪੱਧਰ ਦਾ ਕਾਂਗਰਸੀ ਲੀਡਰ ਹੋਵੇ, ਅਕਾਲੀ ਦਲ ਦਾ ਲੀਡਰ ਹੋਵੇ ਜਾਂ ਭਾਰਤੀ ਜਨਤਾ ਪਾਰਟੀ ਦਾ ਲੀਡਰ, ਮੁਫਤ ਬਿਜਲੀ ਤੇ ਲਗਾਤਾਰ ਸਵਾਲ ਖੜ੍ਹੇ ਕੀਤੇ ਜਾ ਰਹੇ ਸੀ ਕਿ ਮੁਫਤ ਬਿਜਲੀ ਨਹੀਂ ਹੋਣੀ ਚਾਹੀਦੀ। ਹਾਲਾਂਕਿ ਮੈਂ ਸ਼ੁਰੂ ਤੋਂ ਇਸ ਗੱਲ ਦੀ ਵਕਾਲਤ ਕਰਦਾ ਰਿਹਾ ਕਿ ਮੁਫਤ ਬਿਜਲੀ ਹੋਣੀ ਚਾਹੀਦੀ ਹੈ। ਸਰਕਾਰ ਇਸ ਲਈ ਚੁਣੀ ਜਾਂਦੀ ਹੈ ਕਿ ਉਹ ਆਮ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਵੇ। ਹਾਂ, ਇੱਕ ਗੱਲ ਦੇ ਨਾਲ ਮੈਂ ਇੰਨਾ ਸਹਿਮਤ ਨਹੀਂ ਹਾਂ, ਜਿਹੜੇ ਲੋਕ ਬਿਜਲੀ ਦੇਣ ਦੇ ਯੋਗ ਨੇ ਉਹਨਾਂ ਤੋਂ ਬਿਜਲੀ ਦੇ ਬਿੱਲ ਵਸੂਲੇ ਜਾਣੇ ਚਾਹੀਦੇ ਨੇ, ਭਾਵੇਂ ਇਹ ਖੁਦ ਉਹਨਾਂ ਲੋਕਾਂ ਤੇ ਛੱਡ ਦਿੱਤਾ ਜਾਵੇ, ਜਿਵੇਂ ਬਹੁਤ ਸਾਰੇ ਲੋਕਾਂ ਨੇ ਖੁਦ ਬਿਜਲੀ ਸਿਲੰਡਰਾਂ ਦੀ ਸਬਸਿਡੀ ਛੱਡੀ ਸੀ। ਭਗਵੰਤ ਮਾਨ ਸਰਕਾਰ ਕੋਈ ਅਜਿਹੀ ਸਕੀਮ ਲਿਆ ਸਕਦੀ ਹੈ ਕਿ ਜਿਹੜੇ ਲੋਕ ਬਿਜਲੀ ਦਾ ਬਿੱਲ ਦੇਣਾ ਚਾਹੁੰਦੇ ਨੇ ਉਹ ਬਿੱਲ ਦੇ ਸਕਦੇ ਨੇ। ਉਹਦੀ ਕੋਈ ਵਿਵਸਥਾ ਬਣਾਈ ਜਾਵੇ ਤਾਂ ਕਿ ਬਿੱਲ ਜ਼ੀਰੋ, ਕਿਉਂਕਿ ਬਿੱਲ ਜ਼ੀਰੋ ਆਉਂਦਾ, ਜਦੋਂ ਬਿੱਲ ਜ਼ੀਰੋ ਹੀ ਆਉਂਦਾ ਤੇ ਤੁਸੀਂ ਦਓਗੇ ਕਿਹਨੂੰ ਔਰ ਦਓਗੇ ਕਿੰਨੇ ਪੈਸੇ? ਇਸ ਕਰਕੇ ਇਹ ਵਿਵਸਥਾ ਜ਼ਰੂਰ ਬਣ ਜਾਣੀ ਚਾਹੀਦੀ ਹੈ। ਜਿਹੜੇ ਲੋਕ ਜਿਨ੍ਹਾਂ ਨੂੰ ਸਰਦਾ ਬਿਜਲੀ ਦਾ ਬਿੱਲ ਦੇਣਾ, ਅਗਰ ਉਹ ਦੇਣਾ ਚਾਹੁੰਦੇ ਨੇ ਤੇ ਉਹਨਾਂ ਲਈ ਵਿਵਸਥਾ ਬਣਾਈ ਜਾਵੇ, ਪਰ ਮੁਫਤ ਬਿਜਲੀ ਜ਼ਰੂਰਤਮੰਦ ਲੋਕਾਂ ਨੂੰ ਜਿਹੜੇ ਨਹੀਂ ਦੇ ਸਕਦੇ ਉਹਨਾਂ ਲਈ ਇਹ ਚੰਗੀ ਯੋਜਨਾ ਹੈ। ਮੈਂ ਇਸ ਯੋਜਨਾ ਦਾ ਹਮਾਇਤੀ ਹਾਂ। ਹੁਣ ਭਗਵੰਤ ਮਾਨ ਨੇ ਕੀਤਾ ਕੀ ਹੈ? ਜਿਹੜੇ ਲੋਕ ਵਿਰੋਧ ਕਰਦੇ ਸੀ ਉਹਨਾਂ ਨੂੰ ਸਿਆਸੀ ਸ਼ੀਸ਼ਾ ਭਗਵੰਤ ਮਾਨ ਨੇ ਵਿਖਾਤਾ ਕਿ ਦੇਖੋ, ਅਸੀਂ ਤਾਂ ਪ੍ਰਾਈਵੇਟ ਥਰਮਲ ਪਲਾਂਟ ਹੀ ਖਰੀਦ ਲਿਆ। ਜਿਹੜੇ ਲੋਕ ਕਹਿੰਦੇ ਸੀ ਪਾਵਰਕਾਮ ਵਿਕਣ ਕਿਨਾਰੇ ਆ, ਜਿਹੜੇ ਲੋਕ ਕਹਿੰਦੇ ਸੀ ਪੰਜਾਬ ਸਰਕਾਰ ਕਿੰਨਾ ਕੁ ਚਿਰ ਮੁਫਤ ਬਿਜਲੀ ਦੇਵੇਗੀ, ਇਹ ਦੂਜੇ ਸਾਲ ਦੇ ਵਿੱਚ ਵੀ ਮੁਫਤ ਬਿਜਲੀ ਦੀ ਯੋਜਨਾ ਚੱਲ ਰਹੀ ਹੈ। ਹੁਣ ਪੰਜ ਸੌ ਚਾਲੀ ਮੈਗਾਵਾਟ ਦਾ ਬਿਜਲੀ ਉਤਪਾਦਨ ਹੈ। ਇਹਦੇ ਨਾਲ ਇੱਕ ਤਾਂ ਪੰਜਾਬ ਦੇ ਵਿੱਚ ਬਿਜਲੀ ਸਸਤੀ ਹੋਏਗੀ, ਕਿਉਂਕਿ ਲਗਾਤਾਰ ਜਿਹੜੇ ਮਹਿੰਗੇ ਪਾਵਰ ਪਰਚੇਜ਼ ਐਗਰੀਮੈਂਟ ਸੀ ਉਹ ਮੁੱਦਾ ਬਣੇ ਸੀ। ਅਕਾਲੀ ਦਲ ਦੇ ਰਾਜ 'ਚ ਜਿਹੜੇ ਪਾਵਰ ਪਰਚੇਜ਼ ਐਗਰੀਮੈਂਟ ਹੋਏ ਸੀ ਉਹਨਾਂ ਦਾ ਰੇਟ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਬਿਜਲੀ ਬਹੁਤ ਮਹਿੰਗੀ ਸੀ। ਹੁਣ ਜਦੋਂ ਜੀਵੀਕੇ ਦਾ ਪ੍ਰਾਈਵੇਟ ਕੰਪਨੀ ਦਾ ਥਰਮਲ ਪਲਾਂਟ ਹੀ ਪੰਜਾਬ ਸਰਕਾਰ ਨੇ ਖਰੀਦ ਲਿਆ ਤੇ ਉਹ ਪਾਵਰ ਪਰਚੇਜ਼ ਐਗਰੀਮੈਂਟ ਖਤਮ ਹੀ ਹੋ ਗਿਆ, ਤੇ ਕਿਉਂਕਿ ਕੋਲਾ ਇਹ ਕੋਲ ਬੇਸਡ ਹੈ, ਇਹ ਕੋਲੇ ਦੇ ਨਾਲ ਥਰਮਲ ਪਲਾਂਟ ਬਿਜਲੀ ਪੈਦਾ ਕਰਦਾ ਹੈ। ਹੁਣ ਆਪਣੀ ਪੰਜਾਬ ਸਰਕਾਰ ਦੀ ਕੋਲੇ ਦੀ ਖਾਣ ਹੈ ਤੇ ਇਸ ਕਰਕੇ ਕੋਲਾ ਆਪਣਾ ਹੀ ਵਰਤਿਆ ਜਾਣਾ ਹੈ ਪੰਜਾਬ ਸਰਕਾਰ ਵੱਲੋਂ, ਸਿਰਫ ਉਹਦੀ ਟਰਾਂਸਪੋਰਟ ਦਾ ਖਰਚ ਆਉਣਾ ਹੈ ਜਿਹੜਾ ਉਸ ਖਾਣ ਤੋਂ ਅਸੀਂ ਲੈ ਕੇ ਆਉਣਾ ਹੈ। ਹੁਣ ਕੋਲਾ ਵੀ ਆਪਣਾ, ਥਰਮਲ ਪਲਾਂਟ ਵੀ ਆਪਣਾ, ਔਰ ਪੰਜ ਸੌ ਚਾਲੀ ਮੈਗਾਵਾਟ ਜਿਹੜੀ ਬਿਜਲੀ ਹੈ ਉਹ ਸਧਾਰਨ ਬਿਜਲੀ ਨਾਲੋਂ ਵੀ ਸਸਤੀ ਬਿਜਲੀ ਪੈਦਾ ਹੋਏਗੀ, ਪੰਜ ਸੌ ਚਾਲੀ ਮੈਗਾਵਾਟ। ਔਰ ਮੈਂ ਇੱਕ ਹੋਰ ਬੜੀ ਦਿਲਚਸਪ ਗੱਲ ਹਰਜੋਤ ਜੀ ਕਰਦਾ, ਭਗਵੰਤ ਮਾਨ ਦੀ ਨਜ਼ਰ ਬਾਕੀ ਦੇ ਪ੍ਰਾਈਵੇਟ ਥਰਮਲ ਪਲਾਂਟਾਂ ਤੇ ਵੀ ਹੈ। ਅਗਰ ਭਵਿੱਖ 'ਚ ਉਹ ਕੋਈ ਉਣਤਾਈ ਕਰਦੇ ਨੇ, ਪੰਜਾਬ ਨੂੰ ਕੋਈ ਸੱਟ ਮਾਰਦੇ ਨੇ, ਬਿਜਲੀ ਦੇ ਮਾਮਲੇ 'ਚ ਕੋਈ ਧੋਖਾ ਕਰਦੇ ਨੇ, ਤੇ ਭਗਵੰਤ ਮਾਨ ਉਧਰ ਵੀ ਚੂੜੀ ਟਾਈਟ ਕਰਨ ਨੂੰ ਤਿਆਰ ਹੈ। ਅਸੀਂ ਪਹਿਲਾਂ ਵੇਖਿਆ ਬਾਰਾਂ ਟੋਲ ਪੰਜਾਬ 'ਚ ਬੰਦ ਕੀਤੇ ਨੇ ਜਦੋਂ ਦਾ ਭਗਵੰਤ ਮਾਨ ਮੁੱਖ ਮੰਤਰੀ ਬਣ ਕੇ ਆਇਆ। ਸੋ ਬਾਰਾਂ ਟੋਲ ਭਗਵੰਤ ਮਾਨ ਨੇ ਬੰਦ ਕੀਤੇ ਨੇ ਔਰ ਲਾਡੋਵਾਲ ਟੋਲ ਪਲਾਜ਼ਾ ਬਾਰੇ ਕਈ ਵਾਰੀ ਮੁੱਖ ਮੰਤਰੀ ਕਹਿ ਚੁੱਕਿਆ ਕਿ ਜਿਸ ਦਿਨ ਉਹਨਾਂ ਨੇ ਕੋਈ ਰੂਲ ਤੋੜਿਆ ਜਾਂ ਕੋਈ ਗਲਤ ਕੰਮ ਕੀਤਾ ਤੇ ਕੇਂਦਰ ਨੂੰ ਚਿੱਠੀ ਲਿਖ ਕੇ ਇਸ ਟੋਲ ਦੇ ਉੱਤੇ ਵੀ ਮੈਂ ਕਾਰਵਾਈ ਕਰਾਂਗੇ। ਇਹਦਾ ਮਤਲਬ ਹੈ ਕਿ ਸਰਕਾਰ ਇਸ ਪੱਖੋਂ ਲੋਕ ਪੱਖ ਦੇ ਫੈਸਲੇ ਕਰ ਰਹੀ ਹੈ ਔਰ ਮੁਫਤ ਬਿਜਲੀ ਜਿਹੜੀ ਯੋਜਨਾ ਹੈ, ਇਸ ਥਰਮਲ ਪਲਾਂਟ ਦੀ ਖਰੀਦ ਦੇ ਨਾਲ ਮੁਫਤ ਬਿਜਲੀ ਦੀ ਯੋਜਨਾ ਜਿਹੜੀ ਹੈ ਉਹ ਹੋਰ ਪ੍ਰਭਾਵੀ ਢੰਗ ਦੇ ਨਾਲ ਲਾਗੂ ਹੋਏਗੀ।
ਪੰਜਾਬ ਦੇ ਮੰਤਰੀ ਮੰਡਲ ਨੇ ਜੂਨ ਦੇ ਮਹੀਨੇ ਹੀ, ਲੰਘੇ ਜੂਨ ਦੇ ਮਹੀਨੇ ਹੀ ਮੰਤਰੀ ਮੰਡਲ ਨੇ ਮਨਜ਼ੂਰੀ ਦੇ ਦਿੱਤੀ ਸੀ ਇਸ ਥਰਮਲ ਪਲਾਂਟ ਨੂੰ ਖਰੀਦਣ ਦੀ, ਔਰ ਲਗਭਗ ਦਸ ਕੰਪਨੀਆਂ ਸੀ ਜਿਹੜੀਆਂ ਇਸ ਥਰਮਲ ਪਲਾਂਟ ਨੂੰ ਖਰੀਦਣਾ ਚਾਹੁੰਦੀਆਂ ਸੀ, ਪਰ ਸਰਕਾਰ ਨੇ ਜੂਨ ਦੇ ਮਹੀਨੇ ਹੀ ਸਾਰੀ ਤਿਆਰੀ ਕਰ ਲਈ ਸੀ। ਉਸ ਤੋਂ ਬਾਅਦ ਵਿੱਤੀ ਬਿਡ ਹੈ ਜਿਹੜੀ ਉਹ ਵੀ ਪੰਜਾਬ ਸਰਕਾਰ ਨੇ ਪਾਈ ਸੀ, ਔਰ ਆਖਰਕਾਰ ਚੁੱਪ ਚਪੀਤੇ ਜਦੋਂ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਤਿੰਨ ਮਹੀਨਿਆਂ ਤੋਂ ਪੰਜਾਬ ਦੀਆਂ ਵਿਰੋਧੀ ਧਿਰਾਂ ਬਿਜਲੀ ਦੇ ਮਸਲੇ ਤੇ ਭਗਵੰਤ ਮਾਨ ਤੇ ਸਵਾਲ ਖੜੀਆਂ ਕਰ ਰਹੀਆਂ ਸੀ, ਤੇ ਭਗਵੰਤ ਮਾਨ ਚੁੱਪ ਚਪੀਤੇ ਪੰਜਾਬ ਦੇ ਲੋਕਾਂ ਨੂੰ ਤੋਹਫਾ ਦੇਣ ਦੀ ਤਿਆਰੀ ਕਰ ਰਿਹਾ ਸੀ, ਔਰ ਹੁਣ ਸਰਕਾਰ ਨੇ ਨਵੇਂ ਸਾਲ ਤੇ ਇਹ ਤੋਹਫਾ ਦਿੱਤਾ ਹੈ। ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੀ ਜਾਣਕਾਰੀ ਹੈ ਜਿਹੜੀ ਉਹ ਪੰਜਾਬੀਆਂ ਨੂੰ ਦਿੱਤੀ ਹੈ। ਹੁਣ ਮੈਂ ਇੱਕ ਹੋਰ ਗੱਲ ਦੱਸਾਂ, ਜੇ ਆਪਾਂ ਤੁਲਨਾ ਕਰੀਏ, ਜਿਵੇਂ ਤੁਹਾਡਾ ਸਵਾਲ ਹੈ, ਕੈਪਟਨ ਅਮਰਿੰਦਰ ਦੇ ਰਾਜ 'ਚ ਤਾਂ ਸਾਡਾ ਬਠਿੰਡਾ ਵਾਲਾ ਗੁਰੂ ਨਾਨਕ ਦੇਵ ਥਰਮਲ ਪਲਾਂਟ G N D T P ਜਿਹਨੂੰ ਕਹਿੰਦੇ ਨੇ ਬਠਿੰਡਾ 'ਚੋਂ ਬੰਦ ਹੋਇਆ ਸੀ, ਤੇ ਦੋ unit Guru Gobind Singh super thermal plant ਜਿਹੜਾ ਰੋਪੜ 'ਚ ਹੈ, ਇਹ ਬੰਦ ਹੋਏ ਸੀ। ਸੋ ਗੁਰੂ ਨਾਨਕ ਦੇਵ ਥਰਮਲ ਪਲਾਂਟ, ਬਠਿੰਡਾ ਵਾਲਾ ਥਰਮਲ ਪਲਾਂਟ ਬੰਦ ਕਰਤਾ ਸੀ ਕੈਪਟਨ ਅਮਰਿੰਦਰ ਦੇ ਰਾਜ ਨੇ। ਦੋ ਹਜ਼ਾਰ ਸਤਾਰਾਂ 'ਚ ਕੈਬਨਿਟ ਨੇ ਫੈਸਲਾ ਕੀਤਾ ਸੀ ਕਿ ਅਠਾਰਾਂ 'ਚ ਬੰਦ ਕਰਾਂਗੇ, ਅਠਾਰਾਂ 'ਚ ਬੰਦ ਹੋ ਗਿਆ ਸੀ। ਵਿਰੋਧ ਬੜਾ ਹੋਇਆ ਉਦੋਂ ਕਿ ਇਹ ਬੰਦ ਨਹੀਂ ਹੋਣਾ ਚਾਹੀਦਾ, ਔਰ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਸਾਫ਼ ਕਹਿਤਾ ਕਿ ਅਸੀਂ ਪੁਨਰ ਵਿਚਾਰ ਨਹੀਂ ਕਰਾਂਗੇ, ਔਰ ਇੱਕ ਸਬ ਕਮੇਟੀ ਬਣੀ ਸੀ ਜਿਹਦੀ ਜਿਹਦੀਆਂ ਸਿਫਾਰਸ਼ਾਂ ਵੀ ਸੀ ਕਿ ਇਹਨੂੰ ਬੰਦ ਕਰ ਦੇਣਾ ਚਾਹੀਦਾ। ਔਰ ਇੱਕ ਸਬ ਕਮੇਟੀ ਜਿਹੜੀ ਸੀਗੀ, ਸਬ ਕਮੇਟੀ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਬੰਦ ਕੀਤਾ ਗਿਆ ਸੀ। ਹੁਣ ਸਬ ਕਮੇਟੀ ਦੇ ਵਿੱਚ ਕੌਣ-ਕੌਣ ਸੀ? ਸਬ ਕਮੇਟੀ ਦੇ ਵਿੱਚ ਸੀ ਕੈਬਨਿਟ ਮੰਤਰੀ ਬ੍ਰਹਮ ਮਹਿੰਦਰਾ ਜੀ, ਮਨਪ੍ਰੀਤ ਬਾਦਲ ਖਜ਼ਾਨਾ ਮੰਤਰੀ ਸਾਹਿਬ ਸਾਬਕਾ, ਤੇ ਰਾਣਾ ਗੁਰਜੀਤ ਸਿੰਘ। ਇਹਨਾਂ ਨੇ ਵੀ ਜਿਹੜਾ ਬੰਦ ਕਰਨ ਦਾ ਜਿਹੜਾ ਫੈਸਲਾ ਸੀ ਉਹਦਾ ਸਮਰਥਨ ਕੀਤਾ ਸੀ। ਸੋ ਜਿਹੜਾ ਡਿਸੀਜਨ ਸੀ ਉਹ ਸਬ ਕਮੇਟੀ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਲਿਆ ਗਿਆ ਸੀ, ਔਰ ਸਬ ਕਮੇਟੀ ਦੇ ਵਿੱਚ ਇਹ ਮੰਤਰੀ ਸੀਗੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਪੂਰੇ ਮੰਤਰੀ ਮੰਡਲ ਨੇ ਫੈਸਲਾ ਕੀਤਾ ਸੀ ਕੈਪਟਨ ਅਮਰਿੰਦਰ ਦੇ ਕਿ ਅਸੀਂ ਥਰਮਲ ਪਲਾਂਟ ਬੰਦ ਕਰੀਏ। ਔਰ ਜਦੋਂ ਬਠਿੰਡਾ ਥਰਮਲ ਪਲਾਂਟ ਬੰਦ ਹੋਇਆ ਸੀ ਤੇ ਉਸ ਤੋਂ ਬਾਅਦ ਪੰਜਾਬ ਨੂੰ ਜ਼ਿਆਦਾ ਮਹਿੰਗੀ ਬਿਜਲੀ ਮਿਲ ਰਹੀ ਸੀ, ਪਰ ਜਿਹੜਾ ਇਹ ਪ੍ਰਾਈਵੇਟ ਥਰਮਲ ਪਲਾਂਟ ਸੀ ਇਹ ਕਾਫੀ ਸਮੇਂ ਤੋਂ ਇਹ ਦਿਵਾਲੀਆ ਸੀ ਔਰ ਬਹੁਤ ਹੀ ਚੰਗੀ ਤਰ੍ਹਾਂ ਜਿਹੜੀ ਇਹਦੀ ਕਾਰਗੁਜ਼ਾਰੀ ਆ ਉਹ ਨਹੀਂ ਚੱਲ ਰਹੀ ਸੀ। ਹੁਣ ਜਦੋਂ ਭਗਵੰਤ ਮਾਨ ਦੀ ਸਰਕਾਰ ਨੇ ਇਹ ਥਰਮਲ ਪਲਾਂਟ ਖਰੀਦ ਲਿਆ, ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਬਿਜਲੀ ਹੈ, ਹੁਣ ਸਰਦੀਆਂ ਦੇ ਦਿਨਾਂ ਦੇ ਵਿੱਚ ਵੀ ਪੰਜਾਬ 'ਚ ਬਿਜਲੀ ਸਰਪਲਸ ਹੈ, ਪੰਜਾਬੀਆਂ ਦੀ ਜ਼ਰੂਰਤ ਨਾਲੋਂ ਸਾਡੇ ਕੋਲੇ ਜ਼ਿਆਦਾ ਬਿਜਲੀ ਹੈ, ਔਰ ਇਸ ਥਰਮਲ ਪਲਾਂਟ ਦੀ ਫੰਕਸ਼ਨਿੰਗ ਦੇ ਨਾਲ, ਇਹਦੇ ਰੂਟੀਨ ਦੇ ਵਿੱਚ ਰੈਗੂਲਰ ਇਹਦੇ ਚੱਲਣ ਦੇ ਨਾਲ ਸਾਡੀ ਬਿਜਲੀ ਪੰਜਾਬ ਦੀ ਜਿਹੜੀ ਹੈ ਉਹ ਹੋਰ ਸਰਪਲਸ ਹੋਏਗੀ, ਜਿਹਦੇ ਨਾਲ ਹੁਣ ਇਹਨਾਂ ਦਿਨਾਂ ਦੇ ਵਿੱਚ ਇਹ ਬਿਜਲੀ ਸਾਡੀ ਸੂਬੇ ਦੀ ਸਰਕਾਰ ਬੈਂਕਿੰਗ ਦੇ ਜ਼ਰੀਏ ਸੈਂਟਰ ਪੂਲ ਨੂੰ ਵੀ ਦੇ ਸਕਦੀ ਹੈ, ਦੂਜੇ ਸੂਬਿਆਂ ਨੂੰ ਵੇਚ ਸਕਦੀ ਹੈ ਤੇ ਗਰਮੀਆਂ 'ਚ ਉਹ ਬਿਜਲੀ ਵਾਪਸ ਵੀ ਲਈ ਜਾ ਸਕਦੀ ਹੈ ਜ਼ਰੂਰਤ ਪੈਣ ਤੇ। ਸੋ ਇਹਦਾ ਮਤਲਬ ਹੈ ਕਿ ਬਿਜਲੀ ਵਾਲੇ ਪਾਸੇ ਭਗਵੰਤ ਮਾਨ ਦੀ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਨੂੰ ਤਸੱਲੀ ਬਖਸ਼ ਤਰੀਕੇ ਨਾਲ ਇਸ ਵਕਤ ਦੇਖਿਆ ਜਾ ਰਿਹਾ ਹੈ। ਔਰ ਜਿਹੜੇ ਲੋਕ ਪਾਵਰ ਪਰਚੇਜ਼ ਐਗਰੀਮੈਂਟ ਤੇ ਸਵਾਲ ਖੜਾ ਕਰਦੇ ਸੀ, ਸਿਰਫ ਪਾਵਰ ਪਰਚੇਜ਼ ਐਗਰੀਮੈਂਟ ਨਹੀਂ ਖਤਮ ਕੀਤਾ, ਪੂਰੇ ਦਾ ਪੂਰਾ ਥਰਮਲ ਪਲਾਂਟ ਹੀ ਖਰੀਦ ਲਿਆ। ਇਹ ਇੱਕ ਨਵੀਂ ਰਵਾਇਤ ਪੰਜਾਬ ਦੇ ਮੁੱਖ ਮੰਤਰੀ ਨੇ ਪਾਈ ਹੈ, ਜਦੋਂ ਸਰਕਾਰੀ ਤੰਤਰ ਮਜ਼ਬੂਤ ਕੀਤੇ ਜਾਣ ਦੀ ਜ਼ਰੂਰਤ ਹੈ। ਔਰ ਮੈਨੂੰ ਲੱਗਦਾ ਆਉਂਦੇ ਦਿਨਾਂ ਦੇ ਵਿੱਚ ਹੋਰ ਖੇਤਰਾਂ ਦੇ ਵਿੱਚ ਵੀ ਜਿਹੜੀ ਸਰਕਾਰ ਹੈ ਉਹ ਸਰਕਾਰੀ ਉੱਦਮ ਨੂੰ ਤਕੜਾ ਕਰੇਗੀ।
ਕਿ ਆਮ ਤੌਰ ਤੇ ਸਰਕਾਰਾਂ ਸਰਕਾਰੀ ਅਦਾਰਿਆਂ ਨੂੰ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ, ਪਰ ਪੰਜਾਬ ਦੇ ਵਿੱਚ ਬਿਲਕੁਲ ਉਲਟਾ ਹੋ ਗਿਆ। ਪੰਜਾਬ ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ। ਜੀਵੀਕੇ ਦਾ, ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ, ਉਹ ਪੰਜਾਬ ਸਰਕਾਰ ਨੇ ਖਰੀਦ ਲਿਆ ਜੀ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ, ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋਂ ਚੱਲਦਾ ਨਹੀਂ, ਅਸੀਂ ਘਾਟੇ 'ਚ ਹਾਂ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਨੂੰ ਫੜਾਓ, ਅਸੀਂ ਚਲਾ ਕੇ ਦਿਖਾਉਂਦੇ ਹਾਂ। ਸੇ ਬਹੁਤ ਵੱਡੀ ਅਚੀਵਮੈਂਟ ਹੈ ਪੀਐਸਪੀਸੀਐਲ ਦੀ। ਔਰ ਇਹਦੀ ਮੈਂ ਥੋੜ੍ਹੀ ਜਿਹੀ ਡਿਟੇਲ ਦੇਣੀ ਚਾਹੂੰਗਾ। ਪੰਜ ਸੌ ਚਾਲੀ ਮੈਗਾਵਾਟ ਬਿਜਲੀ ਪੈਦਾ ਕਰਦਾ, ਰਨਿੰਗ ਹੈ, ਪੰਜ ਸੌ ਚਾਲੀ ਮੈਗਾਵਾਟ ਬਿਜਲੀ ਪੈਦਾ ਕਰਦਾ ਤੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਚ ਖਰੀਦਿਆ, ਯਾਨੀ ਕਿ ਦੋ ਕਰੋੜ ਰੁਪਈਆ ਪਰ ਮੈਗਾਵਾਟ। ਜਦ ਕਿ ਇਹ ਵੀ ਕਹਿਣਾ ਮੈਂ ਚਾਹੂੰਗਾ ਕਿ ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ। ਇਹ ਤੋਂ ਪਹਿਲਾਂ ਜਿਹੜੇ ਪਲਾਂਟ ਖਰੀਦੇ ਗਏ ਨੇ, ਛੇ ਸੌ ਮੈਗਾਵਾਟ ਦਾ ਸੀਗਾ ਇੱਕ ਕੋਬਰਾ ਵੈਸਟ, ਝਾਬੂਆ ਪਾਵਰ ਸੀ, ਉਹ ਵੀ ਛੇ ਸੌ ਮੈਗਾਵਾਟ ਦਾ ਸੀ। ਕੋਈ ਅਠਾਰਾਂ ਸੌ ਚਾਰ ਕਰੋੜ ਚ ਗਿਆ, ਕੋਈ ਉੱਨੀ ਸੌ ਦਸ ਕਰੋੜ ਚ ਗਿਆ, ਕੋਈ ਬਾਈ ਸੌ ਅੜਤਾਲੀ ਕਰੋੜ ਚ ਗਿਆ, ਕੋਈ ਅਠਾਰਾਂ ਸੌ ਅਠਾਰਾਂ ਕਰੋੜ ਚ ਗਿਆ। ਪੰਜਵੇਂ ਨੰਬਰ ਤੇ ਜੀਵੀਕੇ ਪੀਐਸਪੀਸੀਐਲ ਨੇ ਪੰਜ ਸੌ ਚਾਲੀ ਮੈਗਾਵਾਟ ਦਾ ਸੱਤ ਸਾਲ ਪੁਰਾਣਾ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ ਚ ਖਰੀਦਿਆ। ਸਾਡੀ ਬਣਦੀ ਹੈ ਦੋ ਕਰੋੜ ਰੁਪਏ ਪਰ ਮੈਗਾਵਾਟ ਦੀ ਐਵਰੇਜ ਖਰਚਾ, ਜਦ ਕਿ ਇਹ ਤੋਂ ਪਹਿਲਾਂ ਵਾਲੇ ਜਿਹੜੇ ਚਾਰ ਨੇ, ਕੋਈ ਤਿੰਨ ਕਰੋੜ ਰੁਪਏ ਪਰ ਮੈਗਾਵਾਟ ਹੈ, ਕੋਈ ਤਿੰਨ ਤਿੰਨ ਪੁਆਇੰਟ ਅਠਾਰਾਂ ਕਰੋੜ, ਕੋਈ ਤਿੰਨ ਪੁਆਇੰਟ ਸੱਤ ਕਰੋੜ, ਕੋਈ ਤਿੰਨ ਪੁਆਇੰਟ ਤਿੰਨ ਕਰੋੜ, ਸੋ ਦੋ ਕਰੋੜ ਪਰ ਮੈਗਾਵਾਟ ਖਰੀਦਿਆ।
ਡੱਲਾ ਜੀ, ਝਾਂਕੀ ਵਾਲਾ ਮਾਮਲਾ ਜੋ ਹੈ ਹੁਣ ਸੁਰਖੀਆਂ ਵਿੱਚ ਲਗਾਤਾਰ ਬਣਿਆ ਹੀ ਹੋਇਆ ਹੈ। ਭਗਵੰਤ ਮਾਨ ਨੇ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਸਟੈਂਡ ਲਿਆ ਹੈ, ਉਸ ਦੇ ਉੱਪਰ ਵੀ ਸਿਆਸੀ ਚਰਚਾਵਾਂ ਜ਼ੋਰਾਂ ਸ਼ੋਰਾਂ ਤੇ ਹੋ ਰਹੀਆਂ ਨੇ। ਗੱਲ ਕਰੀਏ ਝਾਂਕੀ ਵਾਲੇ ਮਾਮਲੇ ਵਿੱਚ, ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਦਿੱਲੀ ਦੀਆਂ ਸੜਕਾਂ ਤੇ ਪੰਜਾਬ ਦੀ ਝਾਂਕੀ ਵੀ ਜ਼ਰੂਰ ਦਿਖਾਈ ਜਾਵੇਗੀ। ਸੋ ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਦੇ ਉੱਪਰ ਭਗਵੰਤ ਮਾਨ ਦਾ ਜਿਹੜਾ ਸਟੈਂਡ ਹੈ ਔਰ ਜੋ ਤਾਜ਼ਾ ਸਥਿਤੀ ਹੈ?
ਹਰਜੋਤ ਜੀ, ਝਾਕੀ ਦੇ ਮਾਮਲੇ ਤੇ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਰਾਜ਼ ਨੇ। ਉਹ ਕਹਿ ਰਹੇ ਨੇ, ਕੱਲ ਜਦੋਂ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਚੰਡੀਗੜ੍ਹ 'ਚ, ਉਸ ਵੇਲੇ ਵੀ ਪੱਤਰਕਾਰਾਂ ਨੇ ਸਵਾਲ ਕੀਤਾ ਤੇ ਭਗਵੰਤ ਮਾਨ ਉਹਨਾਂ ਨੇ ਸਾਫ਼ ਕਿਹਾ ਕਿ ਅਸੀਂ ਰਿਜੈਕਟਡ ਕੈਟਾਗਰੀ ਦੇ ਵਿੱਚ ਆਪਣੀਆਂ ਝਾਕੀਆਂ ਨਹੀਂ ਭੇਜਣੀਆਂ। ਭਗਵੰਤ ਮਾਨ ਕਹਿੰਦੇ, ਮੈਂ ਖੁਦ ਦਿੱਲੀ ਵੀ ਲੈ ਕੇ ਜਾਊਂਗਾ ਤਿੰਨੇ ਝਾਕੀਆਂ ਔਰ ਪੰਜਾਬ 'ਚ ਵੀ ਅਸੀਂ ਵਿਖਾਵਾਂਗੇ। ਸੋ ਭਗਵੰਤ ਮਾਨ ਦੀ ਇੱਕ ਵਾਰੀ ਗੱਲ ਵੀ ਸੁਣੀ।
हम रिजेक्टेड कैटेगरी में क्यों भेजें भगत सिंह को, माई भागो जी को, करतार सिंह सराभा जी को, महाराजा रणजीत सिंह जी को, लाला लाजपत राय जी को, जलियांवाले बाग का जो साका था उसको हम क्या रिजर्व रिजेक्टेड कैटेगरी में भेज देंगे कि जी उधर तो आ नहीं पाई, इधर दिखा देंगे? क्यों? फिर मैं नहीं दिखा दूंगा दिल्ली में, मैं ले जाऊंगा दिल्ली में तीनों झांकियों को, पूरी दिल्ली की सड़कों पे दिखाऊंगा। मैं लाल किला पे, सिर्फ लाल किला पे क्यों दिखाऊंगा, पंजाब में भी दिखाऊंगा। अगर हम हमारे बिना, पंजाब की झांकी के बिना पंद्रह अगस्त और छब्बीस जनवरी की कल्पना कैसे कर ली इन लोगों ने? मतलब हैरानी की हद है। कौन कौन चुनता है जी ये क्राइटेरिया क्या है इसका? ये दो दो डिजाइन दिए राउंड, ये दूसरे राउंड में पहुंच गई, ये तीसरे राउंड में पहुंच गई, ये कोई टूर्नामेंट हो रहा है? आठ छोड़े, बीस सेलेक्ट किए, आठ आठ स्टेट रह गई, चलो दो चार यूटी होंगे, तीस चालीस सेकंड की झांकी है तो चार सौ सेकंड मतलब छह मिनट सात मिनट भी इनके पास नहीं है, सात मिनट। पता नहीं कौन है कि जो भगत सिंह को रिजेक्ट करता है या पंजाब के कल्चर को रिजेक्ट करता है, पता नहीं कौन बिठा रखे हैं वहां पे। कोई बात नहीं, हम तो पंजाब के शहीदों का सम्मान करते हैं, हम उनको सम्मान देना जानते हैं, बीजेपी से हमें कोई एन ओ सी की जरूरत नहीं। देखिए, जो फोटो वाला सुनील जाखड़ जी ने बोला था, मैंने पहले भी उस दिन भी बोला था, वो नए नए बीजेपी में गए हैं, अभी इतने कॉन्फिडेंस से झूठ बोल नहीं पा रहे वो, तो अभी धीरे धीरे सीख जाएंगे, क्योंकि वहाँ तो स्क्रिप्ट आती है लिख के कि ये बोल दो। तो मैं जब देख रहा था तो उनके होंठ कांप रहे थे, कोई बात नहीं, मेरी हमदर्दी है उनके साथ। तो ये तो बीजेपी ने भी क्लियर कर दिया, मिनिस्टर साहब ने, कि ये उनकी निजी सोच है। जब पार्टी ने किसी ने किनारा करना हो ना किसी बात से, तो ये ये यही होता है ना कि ये उनकी निजी सोच है। अब फोटो वाली भी सोच निजी हो सकती है। तो तो फिर मैंने कहा था कि आप सबूत दे दो किस डिजाइन में हमारी डिपार्टमेंट या अरविंद जी की या मेरी फोटो वाला डिजाइन कहीं पेश किया हो, मैं राजनीति छोड़ दूं, इससे ज़्यादा क्या कह सकता हूँ। लेकिन उनका जवाब नहीं आया, कोई बात नहीं, तो अब धीरे धीरे झूठ बोलना सीख रहे हैं।
ਡੱਲਾ ਜੀ, ਗੱਲ ਹੁਣ ਇੰਡੀਆ ਗਠਬੰਧਨ ਦੀ ਵੀ ਕਰ ਲਈਏ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਕੋਈ ਅਪਡੇਟ ਅਗਰ ਹੋਵੇ ਇੰਡੀਆ ਗਠਬੰਧਨ ਦੀ ਮੀਟਿੰਗ ਨੂੰ ਲੈ ਕੇ, ਤਾਂ ਉਸ ਨੂੰ ਲੈ ਕੇ ਪੂਰੀ ਜਾਣਕਾਰੀ ਜੋ ਹੈ ਤੁਸੀਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਸੰਭਾਵੀ ਤੌਰ ਤੇ ਇੰਡੀਆ ਗਠਬੰਧਨ ਦੀ ਜਿਹੜੀ ਮੀਟਿੰਗ ਹੈ, ਉਹ ਜਨਵਰੀ ਦੇ ਪਹਿਲੇ ਹਫਤੇ ਹੋ ਸਕਦੀ ਹੈ ਔਰ ਸਭ ਤੋਂ ਵੱਡੀ ਜਿਹੜੀ ਚਰਚਾ ਉਹ ਇਸ ਗੱਲ ਤੇ ਹੋਣੀ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਹੁੰਦਾ ਜਾਂ ਨਹੀਂ ਹੁੰਦਾ। ਉਂਝ ਤਿੰਨ ਜਨਵਰੀ ਦੇ ਲਈ arvind kejariwal ਨੂੰ ਈਡੀ ਦੇ ਸੰਮਣ ਨੇ। ਅਗਰ arvind kejariwal ਈਡੀ ਅੱਗੇ ਪੇਸ਼ ਨਹੀਂ ਹੁੰਦੇ ਤੇ ਬਹੁਤ ਸੰਭਾਵਨਾ ਹੈ ਕਿ ਇਸੇ ਹਫਤੇ ਦੇ ਵਿੱਚ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿਚਾਲੇ ਪੰਜਾਬ ਦੇ ਵਿੱਚ ਸੀਟ ਸ਼ੇਅਰਿੰਗ ਨੂੰ ਲੈ ਕੇ ਕੋਈ ਨਾ ਕੋਈ ਗੱਲਬਾਤ ਜ਼ਰੂਰ ਅੱਗੇ ਵਧੇਗੀ। ਉਂਝ ਕੱਲ੍ਹ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਾਂਗਰਸ ਤੇ ਤਿੱਖਾ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਦਿੱਲੀ ਤੋਂ ਪੰਜਾਬ ਦੇ ਵਿੱਚ ਜੇ ਕੋਈ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾਉਣੀ ਚਾਹਵੇ ਜਾਂ ਸੁਣਾ ਸਕਦੀ ਹੈ, ਉਹਦੇ ਬਾਰੇ ਉਹਨਾਂ ਨੇ ਇੰਨਾ ਹੀ ਕਿਹਾ, ਇੱਕ ਸੀ ਕਾਂਗਰਸ। ਕਾਂਗਰਸ ਤੇ ਉਹਨਾਂ ਨੇ ਤੰਜ ਕੀਤਾ। ਅਸਲ 'ਚ ਕਾਂਗਰਸ ਦੇ ਲੀਡਰ ਲਗਾਤਾਰ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਤੇ ਤੰਜ ਕੱਸਦੇ ਨੇ। ਪੰਜਾਬ ਦੇ ਬਹੁਤ ਸਾਰੇ ਕਾਂਗਰਸ ਦੇ ਲੀਡਰ ਕਿਸੇ ਕੀਮਤ ਤੇ ਵੀ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨਾ ਚਾਹੁੰਦੇ। ਜਿਵੇਂ ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਭਗਵੰਤ ਮਾਨ ਦੇ ਲਈ ਇਹ ਅਜਿਹਾ ਮੌਕਾ ਹੈ, ਅਗਰ ਕਾਂਗਰਸ ਦੀ ਹਾਈ ਕਮਾਂਡ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨਾ ਚਾਹੇਗੀ ਤੇ ਹੁਣ ਭਗਵੰਤ ਮਾਨ ਰਸਤੇ 'ਚ ਖੜ੍ਹੇ ਹੋਣਗੇ ਔਰ ਭਗਵੰਤ ਮਾਨ ਕਹਿਣਗੇ ਕਿ ਜਦੋਂ ਤੱਕ ਪੰਜਾਬ ਦੇ ਲੀਡਰ ਇਸ ਮਾਮਲੇ ਦੇ ਉੱਤੇ ਆਪਣਾ ਸਟੈਂਡ ਨਹੀਂ ਬਦਲਦੇ, ਤਦ ਤੱਕ ਉਹ ਵਿਚਾਰ ਨਹੀਂ ਕਰਨਗੇ। ਮਤਲਬ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਸਮਝੌਤਾ ਮੈਨੂੰ ਲੱਗਦਾ ਉਸੇ ਵੇਲੇ ਹੋਏਗਾ ਜਦੋਂ ਭਗਵੰਤ ਮਾਨ ਸਹਿਮਤ ਹੋਣਗੇ। ਅਗਰ ਕਾਂਗਰਸ ਦੀ ਹਾਈ ਕਮਾਂਡ ਸਹਿਮਤ ਹੋ ਵੀ ਜਾਂਦੀ ਹੈ, ਫਿਰ ਵੀ ਭਗਵੰਤ ਮਾਨ ਦੀ ਸਹਿਮਤੀ ਬਹੁਤ ਜ਼ਿਆਦਾ ਜ਼ਰੂਰੀ ਹੈ। arvind kejariwal ਭਗਵੰਤ ਮਾਨ ਤੋਂ ਬਾਹਰ ਨਹੀਂ ਹੈ ਔਰ arvind kejariwal ਭਗਵੰਤ ਮਾਨ ਦੀ ਮਰਜ਼ੀ ਬਿਨਾਂ ਸਮਝੌਤਾ ਨਹੀਂ ਕਰਨਗੇ। ਅਜਿਹੇ ਹਾਲਾਤਾਂ ਦੇ ਵਿੱਚ ਭਗਵੰਤ ਮਾਨ ਅਣਐਲਾਨੇ ਤੌਰ ਤੇ ਇਹ ਸ਼ਰਤ ਰੱਖ ਸਕਦੇ ਨੇ ਕਿ ਕਾਂਗਰਸ ਦੇ ਲੀਡਰ, ਪ੍ਰਧਾਨ ਔਰ ਲੀਡਰ ਆਫ ਓਪੋਜੀਸ਼ਨ arvind kejariwal ਜਾਂ ਭਗਵੰਤ ਮਾਨ ਨੂੰ ਇਹ ਕਹਿਣ ਕਿ ਅਸੀਂ ਮਿਲ ਕੇ ਪੰਜਾਬ 'ਚ ਚੋਣਾਂ ਲੜਨਾ ਚਾਹੁੰਦੇ ਹਾਂ, ਫਿਰ ਭਗਵੰਤ ਮਾਨ ਇਸ ਬਾਰੇ ਵਿਚਾਰ ਕਰਨਗੇ। ਮੈਨੂੰ ਲੱਗਦਾ ਹੈ ਸਿਆਸਤ ਦੇ ਵਿੱਚ ਇਸ ਤਰੀਕੇ ਦੀ ਸ਼ਰਤ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਨਜ਼ਰ ਆ ਸਕਦੀ ਹੈ। ਫਿਲਹਾਲ ਭਗਵੰਤ ਮਾਨ ਨੇ ਅਖੀਰ ਦੇ ਵਿੱਚ ਛੋਟੀ ਜਿਹੀ ਟਿੱਪਣੀ ਕੀਤੀ ਜਿਹੜੀ ਪ੍ਰੈਸ ਕਾਨਫਰੰਸ, ਉਹ ਜ਼ਰੂਰ ਸੁਣੀਏ।
ਪੰਜਾਬ ਤੇ ਦਿੱਲੀ 'ਚ ਮਾਂ ਆਪਣੇ ਬੱਚੇ ਨੂੰ ਦੁਨੀਆ ਦੀ ਸਭ ਤੋਂ ਛੋਟੀ ਕਹਾਣੀ ਸੁਣਾ ਸਕਦੀ ਹੈ, ਇੱਕ ਥੀ ਕਾਂਗਰਸ।
ਸੋ ਡੱਲਾ ਜੀ, ਅਖੀਰ ਦੇ ਵਿੱਚ ਕੋਈ ਖਾਸ ਖਬਰ ਅਗਰ ਰਹਿ ਗਈ ਹੋਵੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕਰਨ ਤੋਂ, ਤਾਂ ਮੈਂ ਜ਼ਰੂਰ ਚਾਹਾਂਗੀ ਉਸ ਖਾਸ ਖਬਰ ਦੇ ਉੱਪਰ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਿਓ।
ਹਰਜੋਤ ਜੀ, ਅਖੀਰ 'ਚ ਇੱਕ ਵੱਡੀ ਖਬਰ ਹੋਰ ਹੈ। ਗੋਲਡੀ ਬਰਾੜ, ਜਿਹਦੇ ਤੇ ਇਲਜ਼ਾਮ ਲੱਗਦੇ ਨੇ sidhu moosewala ਕਤਲ ਮਾਮਲੇ ਦੇ, ਉਸ ਵਿਅਕਤੀ ਦੇ ਖਿਲਾਫ।
ਵੱਡੀ ਕਾਰਵਾਈ ਹੋਈ ਹੈ, ਉਹਨੂੰ ਅੱਤਵਾਦੀ ਐਲਾਨ ਦਿੱਤਾ ਗਿਆ। ਭਾਰਤ ਸਰਕਾਰ ਵੱਲੋਂ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨਿਆ ਗਿਆ। ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਨੇ, ਐਨਆਈਏ ਨੇ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਨੂੰ ਇਹ ਰਿਪੋਰਟ ਭੇਜੀ ਸੀ, ਜਿਸ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨਿਆ ਗਿਆ। ਕੁਝ ਖਾਸ ਗੱਲਾਂ ਇਸ ਨੋਟੀਫਿਕੇਸ਼ਨ ਦੇ ਵਿੱਚ ਆਈਆਂ ਨੇ ਕਿ ਗੋਲਡੀ ਬਰਾੜ ਦੇ ਕਈ ਤਰ੍ਹਾਂ ਦੇ ਨਾਮ ਸੀ। ਇੱਕ ਉਹਦਾ ਨਾਮ ਸੀ ਸਤਵਿੰਦਰ ਸਿੰਘ, ਇੱਕ ਉਹਦਾ ਨਾਮ ਸੀ ਸਤਵਿੰਦਰਜੀਤ ਸਿੰਘ ਤੇ ਇੱਕ ਉਹਦਾ ਨਾਮ ਸੀ ਗੋਲਡੀ ਬਰਾੜ। ਤਿੰਨ ਤਰ੍ਹਾਂ ਦੇ ਨਾਵਾਂ ਨਾਲ ਗੋਲਡੀ ਬਰਾੜ ਜਾਣਿਆ ਜਾਂਦਾ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਗੋਲਡੀ ਬਰਾੜ ਦੇ ਪਿੱਛੇ ਵਿਦੇਸ਼ਾਂ ਦੀਆਂ ਏਜੰਸੀਆਂ ਨੇ ਔਰ ਇਸ ਵੇਲੇ ਗੋਲਡੀ ਬਰਾੜ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਰਹਿ ਰਿਹਾ ਔਰ ਭਾਰਤੀ ਏਜੰਸੀਆਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੋਲਡੀ ਬਰਾੜ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਕੈਨੇਡੀਅਨ ਏਜੰਸੀਆਂ ਨੇ ਜਿਹੜੀਆਂ ਉਹ ਖੁੱਲ੍ਹ ਕੇ ਸਹਿਯੋਗ ਇਸ ਵੇਲੇ ਨਹੀਂ ਕਰ ਰਹੀਆਂ। ਔਰ ਇਲਜ਼ਾਮ ਇਹ ਲੱਗੇ ਨੇ ਕਿ ਪੰਜਾਬ ਦੇ ਵਿੱਚ ਕਤਲੋ ਗੈਰਤ ਦੇ ਇਲਜ਼ਾਮ ਲੱਗੇ ਨੇ, ਕਤਲੋ ਗੈਰਤ ਕਰਾਉਣ ਦੇ, ਨਸ਼ਾ ਪਹੁੰਚਾਉਣ ਦੇ, ਡਰੋਨ ਦੇ ਜ਼ਰੀਏ ਹਥਿਆਰਾਂ ਦੀ ਸਮਗਲਿੰਗ ਦੇ ਔਰ ਕੱਟੜਪੰਥੀ ਵਿਚਾਰਧਾਰਾ ਦਾ ਗੋਲਡੀ ਬਰਾੜ ਦੱਸਿਆ ਗਿਆ। ਔਰ ਇਹ ਵੀ ਦੱਸਿਆ ਗਿਆ ਕਿ ਉਹ ਇੱਥੋਂ ਸ਼ੂਟਰ ਉਪਲਬਧ ਕਰਾਉਂਦਾ ਹੈ ਵੱਖ-ਵੱਖ ਮਾਮਲਿਆਂ ਦੇ ਵਿੱਚ। ਸੋ ਗੋਲਡੀ ਬਰਾੜ ਤੇ ਬਹੁਤ ਹੀ ਸੰਗੀਨ ਕਿਸਮ ਦੇ ਜਿਹੜੇ ਇਲਜ਼ਾਮ ਨੇ ਉਹ ਲਗਾਏ ਗਏ ਨੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਆਪਣਾ ਐਨਾਲਿਸਿਸ, ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।